ਦੀ ਸਰਕਾਰ ਹੈ, ਇਹ ਕਹਿੰਦੀ ਹੈ ਕਿ ਇਹਦਾ ਖਾਤਮਾ ਸੁਸਰ ਵੀ ਖਾ ਜਾਏ, ਚੂਹੇ ਵੀ ਖਾ ਜਾਣ, ਚੋਰ ਵੀ ਲੁੱਟ ਕੇ ਲੈ ਜਾਣ, ਪਰ ਮਨੁੱਖ ਦੇ ਮੂੰਹ ਦੇ ਵਿੱਚ ਨਾ ਪਵੇ, ਕਿਉਂ ਕਰਕੇ ਉਹ ਮਨੁੱਖ ਮੁਸਲਮਾਨ ਹੈ। ਇਹ ਸਾਰੀ ਪਾਲਿਸੀ ਹਿੰਦੂਤਵਾ ਦੀ ਹੈ। ਅੱਜ ਜੇ ਬਾਰਡਰ ਖੁੱਲਦਾ ਤੇ ਤੁਹਾਨੂੰ ਮੈਂ ਦੱਸਦਾ, ਇਸ ਦੇਸ਼ ਦੀ ਜੀਡੀਪੀ 1% ਉੱਤੇ ਜਾਊਗੀ ਤੇ 60 ਤੋਂ 70 ਲੱਖ ਬੇਰੁਜ਼ਗਾਰੀ ਖਤਮ ਹੋਊਗੀ। ਤੁਹਾਨੂੰ ਕੋਈ ਨੌਜਵਾਨ ਭੁੱਕੀ ਚਿੱਟਾ ਵੇਚਦਾ ਨਹੀਂ ਨਜ਼ਰ ਆਊਗਾ। ਉਹ ਆਪਣੇ ਕੰਮ ਤੇ ਧੰਦੇ ਤੇ ਲੱਗਿਆ ਹੋਊਗਾ, ਉਹਦੇ ਕੋਲੇ ਨੌਕਰੀਆਂ ਹੋਣਗੀਆਂ, ਉਹਦੇ ਕੋਲੇ ਪੈਸਾ ਹੋਊਗਾ। ਉਹਨੂੰ ਕੀ ਲੋੜ ਹੋਊਗੀ ਕਿ ਕਦੇ ਸਮੈਕ ਵੇਚਦੇ, ਚਿੱਟਾ ਵੇਚਦੇ, ਭੁੱਕੀ ਵੇਚਦੇ। ਇਹ ਬਿਲਕੁਲ ਇਹ ਜਿਹੜੀ ਬੀਜੇਪੀ ਆਰਐਸਐਸ ਸਰਕਾਰ ਹੈ, ਇਹ ਕਿਉਂ ਕਰਕੇ ਸਿੱਖ ਤੇ ਮੁਸਲਮਾਨ ਦੇ ਖਿਲਾਫ ਹੈ, ਇਸ ਕਰਕੇ ਸਾਰਾ ਢਾਂਚਾ ਇਹਨਾਂ ਨੇ ਰਚਾਇਆ ਹੋਇਆ ਹੈ। ਅੱਜ ਸੁਪਰੀਮ ਕੋਰਟ ਦਾ ਵਕਫ ਬੋਰਡ ਦਾ ਫੈਸਲਾ ਹੋ ਰਿਹਾ ਹੈ। ਜਿਹੜੀਆਂ ਹਿੰਦੂਆਂ ਦੀਆਂ ਸੰਸਥਾ ਹੈਗੀਆਂ, ਉਹਨਾਂ ਦੇ ਵਿੱਚ ਮੁਸਲਮਾਨ ਪਾਉਂਗੇ। ਸੋ ਮੇਰਾ ਮਤਲਬ ਹੈ ਕਿ ਇਹ ਮੁਤੱਸਬੀ ਸਰਕਾਰ, ਇਸ ਨੇ ਆਪਣਾ ਬੇੜਾ ਬਿਠਾਉਣਾ ਹੈ ਤੇ ਨਾਲ ਸਾਡਾ ਬੇੜਾ ਇਹ ਅਵੱਸ਼ ਬਿਠਾਉਣਗੇ। ਪਰ ਅਸੀਂ ਤਕੜੇ ਬਣੀਏ, ਏਕਤਾ ਕਰੀਏ। ਕਿਸਾਨ ਯੂਨੀਅਨਾਂ ਨੂੰ ਮੈਂ ਬੜੀ ਵਾਰੀ ਕਿਹਾ ਕਿ ਭਾਈ, ਜਿਹੜਾ ਸਿਆਣਾ ਜਰਨੈਲ ਹੁੰਦਾ, ਜੇ ਉਹਦਾ ਮੋਰਚਾ ਕਿਤੇ ਫੇਲ ਹੋ ਜੇ, ਉਹ ਨਵਾਂ ਰੁੱਖ ਲੱਭਦਾ। ਸੋ ਜੇ ਉਹਨਾਂ ਨੇ ਨਹੀਂ ਕੀਤਾ, ਫਿਰ ਆਪਾਂ ਨੇ ਕਰਤਾ ਵਾਹਗਾ ਬਾਰਡਰ, ਸੁਲੇਮਾਨਕੀ ਵੀ ਕਰ ਦਾਂਗੇ, ਹੁਸੈਨੀਵਾਲਾ ਵੀ ਕਰ ਦਾਂਗੇ ਔਰ ਸਾਰੀ ਦੁਨੀਆ ਦੇ ਵਿੱਚ ਅਸੀਂ ਆਵਾਜ਼ ਉਠਾਵਾਂਗੇ ਕਿ ਸਾਡਾ ਖਾਤਮਾ ਕੀਤਾ ਜਾਂਦਾ ਹੈ।
ਇੱਥੇ ਟਰੈਕਟਰ ਬਣਦੇ ਐ, ਕੰਬਾਈਨਾਂ ਬਣਦੀਆਂ, ਖੇਤੀਬਾੜੀ ਦਾ ਸਮਾਨ ਬਣਦਾ, ਪਰ ਪਹਿਲਾਂ ਦਿੱਲੀ ਜਾਂਦਾ, ਫਿਰ ਅਹਿਮਦਾਬਾਦ ਜਾਂਦਾ, ਫਿਰ ਕਰਾਚੀ ਆਉਂਦਾ, ਫਿਰ ਜਿੱਥੇ ਆਪਾਂ ਖੜੇ ਹਾਂ ਇੱਥੋਂ 8-9 ਮੀਲ ਬਾਰਡਰ ਤੇ ਇੱਥੇ ਹੀ ਆ ਜਾਂਦਾ। ਇੱਥੋਂ ਦਾ ਮਾਲ ਬਣਿਆ, ਇੱਥੇ ਵਾਪਸ ਸਾਡੇ ਬਾਰਡਰ ਤੇ ਉੱਤੇ ਆਉਂਦਾ। ਇਹਦਾ ਕੀ ਮਤਲਬ ਹੈ ਕਿ ਸਾਨੂੰ ਖਰਾਬ ਕਰਨਾ ਹੈ। ਸਾਡੇ ਵਪਾਰੀ ਹੈ, ਸਾਡੇ ਮਸ਼ੀਨ ਵਾਲੇ, ਬਣਾਉਣ ਵਾਲੇ, ਵੱਡੇ ਵੱਡੇ ਅਹੁਦਿਆਂ ਤੇ ਇੰਜੀਨੀਅਰ ਹੈ, ਮਾਲਕ ਨੇ, ਸਾਰਿਆਂ ਨੂੰ ਤੰਗ ਕੀਤਾ ਹੋਇਆ ਹੈ ਕਿ ਅਸੀਂ ਘੱਟ ਗਿਣਤੀਆਂ ਨੂੰ ਰਹਿਣ ਨਹੀਂ ਦੇਣਾ। ਆ ਬਾਜਵੇ ਦੇ ਉੱਤੇ ਇਲਜ਼ਾਮ ਲਾਤੇ ਕਿ ਉਹ ਪਾਕਿਸਤਾਨ ਤੋਂ ਕਿਵੇਂ ਪਤਾ ਲੱਗਿਆ ਕਿ ਉੱਥੋਂ ਕਿੰਨਾ ਬਰੂਦ ਆਇਆ। ਹੁਣ ਸਾਡੇ ਸਾਰਿਆਂ ਦੇ ਤਾਲੁਕਾਤ ਪਾਕਿਸਤਾਨ ਦੇ ਨਾਲ ਹੈ। ਕਿਹੜਾ ਸਿੱਖ ਹੈ ਜਿਹਦੇ ਤਾਲੁਕਾਤ ਨਹੀਂ ਹੈ? ਉਹ ਸਾਡੀ ਧਰਤੀ ਹੈ। ਸਾਨੂੰ ਉੱਥੋਂ ਗਾਂਧੀ, ਨਹਿਰੂ ਜਿਹੜੇ ਤੇ ਅੰਗਰੇਜ਼ ਨੇ ਬੇਦਖਲ ਕੀਤਾ ਹੋਇਆ ਹੈ। ਤੇ ਕਿਹੜਾ ਬੰਦਾ ਕਿ ਆਪਣੀ ਜੰਮ ਵਾਲੀ ਧਰਤੀ ਦੇ ਨਾਲ ਪਿਆਰ ਨਾ ਰੱਖੇ? ਤੇ ਬਾਜਵੇ ਵੀ ਪਾਕਿਸਤਾਨੀ ਹੈਗੇ ਐ, ਮੈਂ ਵੀ ਪਾਕਿਸਤਾਨੀ ਹੈਗਾ। ਤੇ ਜਿਹੜੇ ਸਰਦੀਆਂ ਦੇ ਵਿੱਚ ਰੂਸ ਤੋਂ, ਚੀਨ ਤੋਂ ਪਰਿੰਦੇ ਆਉਂਦੇ ਐ, ਬਤਖਾਂ ਆਉਂਦੀਆਂ, ਆ ਹੁਣ ਇਸ ਮਹੀਨੇ ਤੋਂ ਪਹਿਲਾਂ ਗਰਮੀ ਦੀ ਰੁੱਤ ਆਉਣ ਤੋਂ ਵਾਪਸ ਆਪਣੇ ਘਰ ਚਲੇ ਜਾਂਦੇ ਐ ਰੂਸ ਤੇ ਚੀਨ, ਤੇ ਅਸੀਂ ਕਿਉਂ ਨਹੀਂ ਆਪਣੇ ਘਰ ਵਾਪਸ ਜਾ ਸਕਦੇ? ਇਹ ਬਹੁਤ ਭਾਰੀ 1947 ਦੇ ਵਿੱਚ ਜਿਹੜੇ ਸਾਡੇ ਵੱਡੇ ਵੱਡੇ ਸਲਾਹ ਕਰਨ ਵਾਲੇ ਬੰਦੇ ਸੀਗੇ, ਉਹਨਾਂ ਨੇ ਪੰਜਾਬ ਨੂੰ ਤੋੜ ਦਿੱਤਾ। ਤੋੜਨ ਦੇ ਮਤਲਬ ਕੀ ਹੈ ਕਿ ਸਿੱਖ ਜਿਹੜੇ ਖੇਤੀਬਾੜੀ ਦੇ ਮਾਹਰ ਹੈ, ਉਹ ਅੱਜ ਪਾਕਿਸਤਾਨ ਦੇ ਵਿੱਚ ਨਹੀਂ ਹੈ। ਉਹ ਅੱਜ ਪੰਜਾਬ, ਹਰਿਆਣਾ, ਯੂਪੀ, ਮੱਧ ਪ੍ਰਦੇਸ਼ ਦੇ ਵਿੱਚ ਹੈ, ਤਰਾਈ ਦੇ ਵਿੱਚ ਹੈ, ਜਿੱਥੇ ਮਣੀ ਮੂਲ ਹਜ਼ਾਰਾਂ ਲੱਖ ਟਨ ਕਣਕ ਸਾਨੂੰ ਦਿੰਦੇ ਆ। ਮੈਂ ਇੱਕ ਵਿਸਾਖੀ ਗਿਆ ਸੀਗਾ ਪਾਕਿਸਤਾਨ ਤੇ ਮੈਂ ਹੈਰਾਨ ਹੋ ਗਿਆ। ਕਣਕਾਂ ਜਿਵੇਂ ਅੱਜ ਪੱਕੀਆਂ ਹੋਈਆਂ, ਇਸੇ ਤਰ੍ਹਾਂ ਉੱਥੇ ਪੱਕੀਆਂ ਸੀਗੀਆਂ। ਪਰ ਸਾਧ ਸੰਗਤ ਜੀ, ਉਹ ਇਕਸਾਰ ਨਹੀਂ ਸੀ। ਬਹੁਤੀਆਂ ਦੇ ਵਿੱਚ ਗੁੱਲੀ ਡੰਡਾ ਸੀ। ਹੁਣ ਜੇ ਗੁੱਲੀ ਡੰਡਾ ਕਣਕ ਤੋਂ ਜ਼ਿਆਦਾ ਹੋਵੇ, ਫਿਰ ਸੁਆਹ ਕਣਕ ਹੋਣੀ ਹੈ। ਇਹ ਸਾਰਾ ਘਾਟਾ ਪਾਕਿਸਤਾਨ ਨੂੰ ਪਿਆ, ਜਿਨ੍ਹਾਂ ਨੇ ਸਿੱਖ ਬਾਹਰ ਕੱਢਤੇ ਗਾਂਧੀ ਦੇ ਨਹਿਰੂ ਤੇ ਹੁਕਮ ਦੇ ਉੱਤੇ। ਅਜੇ ਵੀ ਆਪਾਂ ਨੂੰ ਅਕਲ ਹੋਣੀ ਚਾਹੀਦੀ ਹੈ ਕਿ ਜੇ ਪਰਮਾਣੂ ਹਥਿਆਰ ਮੋਦੀ ਤੇ ਅਮਿਤ ਸ਼ਾਹ ਕਹਿੰਦੇ ਹੈ ਕਿ ਗੁਜਰਾਤ ਦੇ ਵਿੱਚ ਨਾ ਡਿੱਗੇ, ਕਿ ਇਹ ਨਾ ਪਾਕਿਸਤਾਨ ਪੰਜਾਬ ਨਾ ਇੰਡੀਆ ਪੰਜਾਬ ਦੇ ਵਿੱਚ ਡਿੱਗੇ, ਸਾਡੀ ਵਿਰਾਸਤ ਖਤਮ ਹੁੰਦੀ ਹੈ, ਸਾਡੀ ਮਨੁੱਖਤਾ ਖਤਮ ਹੁੰਦੀ ਹੈ। ਜਿੰਨਾ ਪਿਆਰ ਇਹਨਾਂ ਨੂੰ ਗੁਜਰਾਤੀਆਂ ਨਾਲ ਹੈ, ਉਨਾ ਹੀ ਪਿਆਰ ਸਾਡਾ ਪੰਜਾਬੀਆਂ ਦੇ ਨਾਲ ਹੈ। ਬੇਸ਼ੱਕ ਕੋਈ ਵੀ ਮਜ਼ਹਬ ਹੋਏ, ਜਿਹੜੀ ਕਾਂਗੜਾ ਦੀ ਚਾਹ ਬਣਦੀ ਹੈ, ਉੱਗਦੀ ਹੈ, ਪੈਦਾ ਹੁੰਦੀ ਹੈ, ਇਹ ਸਾਰੀ ਅੰਮ੍ਰਿਤਸਰ ਤੋਂ ਅਫਗਾਨਿਸਤਾਨ ਜਾਇਆ ਕਰਦੀ ਸੀ। ਇੱਥੇ ਰੋਕ ਲਾ ਕੇ ਹਿੰਦੂਤਵਾ ਨੇ ਉਹ ਵੀ ਖਤਮ ਕਰ ਦਿੱਤਾ ਹੈਗਾ। ਸਾਰੇ ਪਾਸੇ ਸਾਨੂੰ ਹਨੇਰ ਦਿਖਦਾ, ਦਿਨ ਕਦੇ ਦਿਖਦਾ ਹੀ ਨਹੀਂ। ਇੱਡਾ ਬੁਰਾ ਹਾਲ ਇਹ ਹਿੰਦੂਤਵ ਨੇ ਆਪਣੇ ਮਜ਼ਹਬ ਦੇ ਕਰਕੇ ਸਾਡੇ ਉੱਤੇ ਕੀਤਾ। ਜੇ ਬਾਰਡਰ ਖੁੱਲੂਗਾ, ਨੌਕਰੀਆਂ ਪੈਦਾ ਹੋਣਗੀਆਂ 70 ਲੱਖ, ਫਿਰ ਸਮਗਲਿੰਗ ਲਈ ਕਿਹੜਾ ਤਿਆਰ ਹੋਊਗਾ? ਕੋਈ ਵੀ ਨਹੀਂ। ਇਹਦੇ ਵੱਲ ਨਾ ਇਹ ਭਗਵੰਤ ਸਾਹਿਬ ਦੀ ਅਕਲ ਚੱਲੂਗੀ, ਨਾ ਅਮਿਤ ਸ਼ਾਹ ਦੀ, ਨਾ ਮੋਦੀ ਦੀ, ਜਿਹੜੇ ਪੁਆੜੇ ਦੀ ਜੜ ਨੇ। ਇਹਨਾਂ ਨੂੰ ਅਮਨ ਨਹੀਂ ਸਮਝਦਾ। ਇਹ ਸਿਰਫ ਘੱਟ ਗਿਣਤੀ ਤੇ ਮੁਸਲਮਾਨਾਂ ਦੇ ਵੈਰ ਕੱਢਣ ਨੂੰ ਆਏ ਹੋਏ ਹੈ। ਹੋਰ ਇਹਨਾਂ ਦਾ ਜਿਊਣ ਦਾ, ਰਾਜ ਕਰਨ ਦਾ ਮਕਸਦ ਹੀ ਹੈ ਨਹੀਂਗਾ। ਜੇ ਸਮਗਲਿੰਗ ਘਟੂਗੀ, ਪਿਆਰ ਵਧੂਗਾ।
ਪਿਆਰ ਵਧਣ ਦੇ ਨਾਲ ਹਿੰਦੂ ਤੇ ਮੁਸਲਮਾਨ ਦੀ ਜਿਹੜੀ ਦੁਸ਼ਮਣੀ ਹੈ, ਉਹ ਘਟੂਗੀ, ਕਿਉਂ ਕਰਕੇ ਵਪਾਰ ਚੱਲ ਪੈਣਾ ਹੈ। ਮੈਨੂੰ ਜਿਹੜਾ ਹਿੰਦੂ ਪੁੱਛਦਾ, ਕਹਿੰਦਾ ਕਿ ਜੀ ਜੇ ਬਾਰਡਰ ਖੋਲਤਾ ਤੇ ਟੈਰਰਿਜ਼ਮ ਆ ਜਾਊਗੀ। ਕਾਹਦੀ ਟੈਰਰਿਜ਼ਮ ਆਊਗੀ? ਸਾਡਾ ਭਰਾ ਹਿੰਦੂ ਪਾਠ ਕਰਦਾ, ਪੂਜਾ ਕਰਦਾ। ਕਾਹਦੀ ਪੂਜਾ ਕਰਦਾ? ਪੈਸੇ ਦੀ ਪੂਜਾ ਕਰਦਾ। ਜੇ ਪੈਸੇ ਦੀ ਪੂਜਾ ਕਰਦਾ ਹੈ, ਤੇ ਫਿਰ ਪੈਸਾ ਆਊਗਾ ਕਿ ਟੈਰਰਿਜ਼ਮ ਆਊਗੀ?